ਸਤਿ ਸ੍ਰੀ ਅਕਾਲ ਬਾਈ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ Sandhu dairy farm Bargari YouTube channel ਤੇ। ਬਾਈ ਜੀ, ਆਪਣੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਕਿਉਂਕਿ ਅੱਗੇ ਵਾਸਤੇ ਤੁਹਾਡੇ ਤੱਕ ਵੀਡੀਓ ਪਹੁੰਚ ਸਕਣ, ਤੇ ਨਾਲ ਲੱਗਿਆ ਵਾਂ ਘੰਟੀ ਦਾ ਬਟਨ ਪ੍ਰੈਸ ਕਰ ਲਓ। ਤੇ ਬਾਈ ਜੀ, ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਨੂੰ ਜੈਤੋ ਪੈਂਦੀ ਆ, ਜਿਹਦੇ ਵਿੱਚ ਬਾਈ ਜੀ ਬਹੁਤ ਸੋਹਣੀਆਂ ਸੁਨੱਖੀਆਂ ਤੁਹਾਡੇ ਲਈ ਤਿੰਨ ਵਹਿੜਾਂ ਲੈ ਕੇ ਹਾਜ਼ਰ ਹੋਏ ਆ। ਤੇ ਪਹਿਲਾ ਨੰਬਰ ਸੂਈ ਸਵਾਈ ਆ, 20 ਕੁ ਲੀਟਰ ਦੁੱਧ ਬਾਈ ਜੀ ਪਾ ਦੂਗਾ। ਬਾਈ, ਕਿੰਨੇ ਦੀ ਕਿਹਾ ਸੀ ਦੇ ਦਾਂਗੇ?
ਇਹ ਜੀ ਮੁੱਲ 70 ਕਰਾਲੇ ਕੋਨੇ, 65,000 ਦੀ ਜੱਸਨ ਹੋਈ ਹੈ।
65,000 ਰੁਪਏ ਦੀ ਬਾਈ ਜੀ ਵਹਿੜ ਦੇ ਦਾਂਗੇ ਬਾਈ ਜੀ ਦੀ, ਪੂਰੀ ਚੰਗੀ ਵਹਿੜ ਆ। ਤੇ ਦੂਜਾ ਨੰਬਰ ਬਾਈ ਜੀ ਕਿੰਨੇ ਦੀ ਕਿਹਾ ਸੀ?
ਇਹ ਜੀ ਮੁੱਲ 70, 90 ਕਰਾਲੇ, 95 ਕਰਾਲੇ, 85,000।
85,000 ਦੀ ਵਹਿੜ ਦੇ ਦਾਂਗੇ ਬਾਈ ਜੀ। ਵਹਿੜ ਪੂਰੀ ਚੰਗੀ, ਫੁੱਲ ਵੱਡੀ ਆ, ਫਾਰਮ ਵਾਲੀ ਵਹਿੜ ਆ।
ਮੰਗੂਗਾ ਆਪਾਂ ਤਾਂ ਚਲੋ।
ਹਫ਼ਤੇ ਤੱਕ ਦਾ ਲੈ ਜੂ ਇਹ?
ਹਾਂ, ਲੈ ਸਕਦੀ ਹੈ ਜੀ।
ਹਾਂਜੀ, ਤੇ ਤੀਜਾ ਨੰਬਰ ਬਾਈ ਜੀ?
ਇਹ 75,000 ਦੀ।
75,000 ਦੀ ਬਾਈ ਜੀ, ਚਿੱਟੀ ਕਬੂਤਰੀ ਵਰਗੀ ਵਹਿੜ, ਬਹੁਤ ਚੰਗੀ ਵਹਿੜ ਆ ਬਾਈ ਜੀ। ਤੇ ਬਾਈ ਜੀ ਤੋਂ ਮੋਬਾਈਲ ਨੰਬਰ ਪੁੱਛਦੇ ਆ, ਸੰਪਰਕ ਕਰਿਓ ਮੋਬਾਈਲ ਤੇ ਜ਼ਰੂਰ।
ਨੰਬਰ 94646 ਜੀ 36573।
ਠੀਕ ਹੈ ਬਾਈ ਜੀ, ਇਹ ਬਾਈ ਜੀ ਠੀਕ ਹੈ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ ਬਾਈ ਜੀ, ਇਹ ਤੇ ਸੰਪਰਕ ਕਰ ਲਿਓ।
46 36573।